ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ ਪੰਦਰਾਂ ਜੂਨ ਦੋ ਹਜ਼ਾਰ ਚੌਵੀ, ਟਾਈਮ ਹੋ ਗਿਆ ਬਾਈ ਸੱਤ ਵੱਜ ਕੇ ਪੰਜਾਹ ਮਿੰਟ। ਮਸ਼ੀਨ ਆਪਣੀ ਉਹ ਆ ਰਹੀ ਆ ਤੇ ਆ ਜਿਹੜਾ ਕੱਲ ਰਹਿ ਗਿਆ ਸੀ ਰਾਤ, ਉਹ ਵੱਢਣ ਆਏ ਆ। ਅੱਜ ਕੰਮ ਬਾਈ ਮੈਨੂੰ ਲੱਗਦਾ ਨਹੀਂ ਵੀ ਸਾਰੀ ਦਿਹਾੜੀ ਦਾ ਹੋਊਗਾ, ਟੁੱਟਵਾਂ ਕੰਮ ਮਿਲੂਗਾ, ਕਿਉਂਕਿ ਫੋਨ ਅੱਜ ਫੇਰ ਫੋਨ ਕਰ ਕਰਕੇ ਪੁੱਛਿਆ ਵੀ ਆਹ ਤਾਂ ਚਲੋ ਅਸੀਂ ਵੱਢਣਾ ਹੀ ਵੱਢਣਾ, ਵੀ ਇਹ ਤੋਂ ਬਿਨਾਂ। ਉਹ ਕਹਿੰਦਾ ਚਲੋ ਦਸ ਦਿਨ ਤੁਸੀਂ ਆਹ ਵੱਢੋ। ਦੇਖਦੇ ਆ ਹੁਣ ਕਿੰਨਾ ਕੁ ਕੰਮ ਆ। ਕੰਮ ਤਾਂ ਬਸ ਅੱਜ ਕੱਲ੍ਹ ਦਾ ਹੀ ਆ, ਅੱਜ ਦਾ ਹੋਊਗਾ ਜਾਂ ਦੋ ਕੁ ਦਿਨ ਦਾ ਕੰਮ ਬਾਅਦ ਬਾਕੀ ਮਾ ਵਧੀਆ ਹੋ ਗਿਆ ਜਿਹੜਾ ਹੋ ਗਿਆ। ਦੱਸਾਂਗੇ ਤੁਹਾਨੂੰ ਵੀ ਕਿੰਨੇ ਵੱਢ ਹੋ ਗਏ ਟੋਟਲ ਬਾਅਦ ਚ, ਐਂਡ 'ਚ ਜਾ ਕੇ ਜਿਵੇਂ ਵੀ ਹਿਸਾਬ ਕਿਤਾਬ ਹੋਊਗਾ ਦੱਸਾਂਗੇ ਵੀ ਬਣੂਗਾ, ਬਣਿਆ ਕੁਛ ਕਾ ਨਹੀਂ ਬਣਿਆ। ਬਣਿਆ ਤਾਂ ਚਲੋ ਹੈਗਾ ਹੀ ਆ, ਜਿਹੜਾ ਵੀ ਬਣੂਗਾ ਵਧੀਆ ਹੀ ਬਣੂਗਾ। ਤੇ ਬਾਕੀ ਕਮੈਂਟ ਕਮੈਂਟ ਬਾਈ ਦੱਬ ਕੇ, ਵਿਊ ਬਾਈ ਆਪਣੇ ਘਟ ਗਏ, ਪਤਾ ਨਹੀਂ ਕੀ ਚੱਕਰ ਆ, ਪਤਾ ਨਹੀਂ ਵੀਡੀਓ ਨਹੀਂ ਵਧੀਆ ਲੱਗਦੀ, ਪਤਾ ਨਹੀਂ ਬਿਜੀ ਨੇ ਲੋਕ, ਕੁਛ ਨਹੀਂ ਕਹਿ ਸਕਦੇ। ਆਪਾਂ ਦੱਬੀ ਰੱਖਣਾ ਕੰਮ ਇੱਦਾਂ ਹੀ। ਲਓ ਜੀ, ਅੱਜ ਤਰੀਕ ਹੋ ਗਈ ਸਤਾਰਾਂ ਜੂਨ, ਟਾਈਮ ਸ਼ਾਮ ਦੇ ਸੱਤ ਜੀ ਛੇ ਸੌਰੀ। ਪੀਪਰੀਆ ਪਾਣੀ ਲੱਗ ਰਿਹਾ ਬਾਈ ਮੂੰਗੀ ਨੂੰ। ਆਪਾਂ ਇੱਥੇ ਮਸ਼ੀਨ ਖੜਾ ਕੇ ਜਾਣੀ, ਆਪਾਂ ਲਾਉਣਾ ਨਹੀਂ ਹੈਗਾ ਸੀਜ਼ਨ ਉਰੇ। ਆਪਾਂ ਉਰੇ ਬੰਦੇ ਨਾਲ ਗੱਲ ਹੋਈ ਵੀ ਆ। ਤੇ ਜਿਹੜੇ ਆਪਾਂ ਤਿੰਨ ਚਾਰ ਦਿਨ ਬਲੌਗ ਨਹੀਂ ਪਾਏ ਬਾਈ, ਉਹਦਾ ਕਾਰਨ ਚਲੋ ਦੱਸੀ ਦਿੰਦੇ ਆ। ਆਪਣੀ ਐਜੰਟ ਨਾਲ ਹੋਗੀ ਤੂੰ ਤੂੰ ਮੈਂ ਮੈਂ। ਆਪਾਂ ਜਿੱਦਣ ਬਲੌਗ ਬਣਾਇਆ ਸੀ, ਮੈਨੂੰ ਲੱਗਦਾ ਪੰਦਰਾਂ ਸੋਲਾਂ ਤਰੀਕ ਦਾ, ਉਹ ਪਿੱਛੇ ਕਲਿੱਪ ਜਿਹੜੀ ਲਾਈ ਵੀ ਆ, ਉਦੋਂ ਐਜੰਟ ਨਾਲ ਦੁਪਹਿਰ ਨੂੰ ਰੌਲਾ ਹੋ ਗਿਆ ਸੀ। ਆਪਾਂ ਮਸ਼ੀਨ ਖੜਾਤੀ ਸੀ ਉਹਦੇ ਨਾਲ ਹਿਸਾਬ ਦੋ ਦਿਨ ਉਹਨੇ ਹਿਸਾਬ ਨਹੀਂ ਕਰਿਆ, ਅੱਜ ਕਰਿਆ ਸਤਾਰਾਂ ਤਰੀਕ ਨੂੰ। ਆਪਾਂ ਮਸ਼ੀਨ ਝਾੜ ਕੇ ਸਾਰੀ ਖਾਲੀ ਕਰਕੇ, ਸੀਪਾਂ ਸੂਪਾਂ ਕੱਢ ਕੇ, ਫੀਡਰ ਤਾਰ ਕੇ, ਸਾਰੀ ਮਸ਼ੀਨ ਸਾਫ਼ ਕਰਤੀ, ਬਲੋਰ ਮਾਰਤਾ। ਤੇ ਅੱਜ ਆਪਾਂ ਆ ਗਏ ਉਰੇ। ਅੱਜ ਬਸ ਆਪਾਂ ਨੇ ਘਰੇ ਚਲੇ ਜਾਣਾ ਘਰ ਨੂੰ। ਉਰੇ ਮੂੰਗੀ ਬਾਈ ਪੂਰੀ ਹਰੀ ਖੜੀ ਆ, ਪਾਣੀ ਲੱਗ ਰਿਹਾ ਪਿੱਛੇ ਤੁਹਾਨੂੰ ਦਿਖਾਇਆ, ਮਸ਼ੀਨਾਂ ਵਾਧੂ ਖੜੀਆਂ। ਦਿਖਾਉਂਦੇ ਆ ਬਸ ਅੱਜ ਅੱਜ ਸਵੇਰੇ ਚਾਰ ਵਜੇ ਦੀ ਟ੍ਰੇਨ ਆ। ਹੁਣ ਆਪਾਂ ਨੇ ਬਸ ਮਸ਼ੀਨ ਪੈਕ ਕਰਕੇ ਖੜਾ ਲੈਣੀ ਅੱਜ ਰਸਤਾ। ਚਲੋ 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 ਚਲੋ, ਜਾਣ ਦੋ ਜਾਣ ਦੋ।